ਜ਼ਿਲ੍ਹਾ ਕਮੇਟੀ ਦੀ ਮੀਟਿੰਗ ਹੋਈ ਹੈ, ਜਿਸ 'ਚ ਦਿੱਲੀ ਜਾਣ ਲਈ ਸਾਰੇ ਸਾਥੀਆਂ ਦੀਆਂ ਡਿਊਟੀਆਂ ਲਾਈਆਂ ਗਈਆਂ। ਸਾਰੇ ਸਾਥੀ ਦਿੱਲੀ ਜਾਣ ਲਈ ਤਿਆਰ ਆ ਤੇ ਨਾਲ ਹੀ ਜਿਹੜਾ ਕਿਰਤੀ ਕਿਸਾਨ ਯੂਨੀਅਨ ਦੇ ਜਲੰਧਰ ਦਫ਼ਤਰ 'ਚ ਪੁਲਿਸ ਨੇ ਜਿੰਦਾ ਲਾ ਕੇ ਸਾਰਿਆਂ ਨੂੰ ਗ੍ਰਿਫਤਾਰ ਕੀਤਾ, ਕਿਉਂਕਿ ਪੇਂਡੂ ਮਜ਼ਦੂਰ ਯੂਨੀਅਨ ਨੇ ਅੱਜ ਰੇਲਾਂ ਰੋਕਣੀਆਂ ਸੀ। ਉਹਦੀ ਸਖਤ ਸ਼ਬਦਾਂ 'ਚ ਅਸੀਂ ਕਿਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਕਮੇਟੀ ਵੱਲੋਂ ਨਿਖੇਧੀ ਕਰਦੇ ਹਾਂ ਤੇ ਘੋਰ ਨਿੰਦਾ ਕਰਦੇ ਹਾਂ ਉਹਨੂੰ।
ਤਿਆਰੀ ਦੀ ਗੱਲਬਾਤ ਹੋਈ ਆ। ਉਹਦੇ ਵਿੱਚ ਜਿਹੜੀ ਵੱਡੀ ਗਿਣਤੀ ਵਿੱਚ ਕਪੂਰਥਲੇ ਤੋਂ ਕਿਰਤੀ ਕਿਸਾਨ ਯੂਨੀਅਨ ਦੇ ਸਾਥੀ ਜਿਹੜੇ ਆ, ਉਹਨਾਂ ਮੰਗਾਂ ਨੂੰ ਲੈ ਕੇ, ਮਸਲੇ ਨੂੰ ਲੈ ਕੇ ਮਹਾਂ ਪੰਚਾਇਤ ਦੇ ਵਿੱਚ ਸ਼ਾਮਲ ਹੋਣਗੇ। ਤੇ ਦੂਸਰਾ, ਇਸ ਦੇ ਮਗਰ ਹੀ ਅਸੀਂ 17 ਮਾਰਚ ਨੂੰ ਪੱਡਾ ਜੀ ਦੀ, ਜੋ ਇਸ ਜਥੇਬੰਦੀ ਦੇ ਪਹਿਲੇ ਪ੍ਰਧਾਨ ਸੀਗੇ, ਉਹਨਾਂ ਦੀ 17 ਮਾਰਚ ਨੂੰ ਬਰਸੀ ਆ ਤੇ ਉਹਨਾਂ ਦੀ ਬਰਸੀ ਤੇ ਵੀ ਵੱਧ ਤੋਂ ਵੱਧ ਜਿਹੜਾ ਇਕੱਠ ਜਿਹੜਾ ਵਾ ਜਥੇਬੰਦੀ ਕਰੇ।